ਹਾਂਜੀ, ਆ ਗਏ?
ਹਾਂ ਹਾਂ, ਆ ਗਿਆ।
ਪਾਣੀ ਲਿਆਵਾਂ?
ਨਹੀਂ, ਪਾਣੀ ਪੀਤਾ ਹੈ, ਠੰਡਾ ਹੀ ਉੱਥੇ ਵਾਟਰ ਕੂਲਰ ਜਿਹੇ ਚ ਰੱਖਿਆ, ਉਥੋਂ ਪੀ ਲਿਆ ਮੈਂ।
ਅੱਛਾ।
ਹੋਰ ਬੜਾ ਸੋਚੀ ਪਈ, ਕੀ ਗੱਲ ਹੋ ਗਈ?
ਕੁਛ ਨੀ, ਏਦਾਂ ਹੀ ਅੱਜ ਕੱਲ ਦੇ ਮਾਹੌਲ ਜਿਹੇ ਵੱਲ ਵੇਖ ਕੇ ਡਰ ਜਿਹਾ ਹੀ ਲੱਗਣ ਡੈ ਪਿਆ ਵਾ।
ਡਰ ਲੱਗਣ ਲੱਗ ਗਿਆ ਕਾਹਦੇ ਤੋਂ?
ਇਹੀ ਵੀ ਮੁੰਡੇ ਨਸ਼ਿਆਂ 'ਚ ਵੜੀ ਜਾਂਦੇ ਆ, ਕੁੜੀਆਂ ਕੋਰਟ ਮੈਰਿਜਾਂ ਕਰਾਈ ਜਾਂਦੀਆਂ, ਇੰਨਾ ਵੀ ਨੀ ਸੋਚਦੀਆਂ ਵੀ ਜ਼ਿੰਦਗੀ ਕੱਟਣੀ ਕਿੱਦਾਂ ਵਾ।
ਉਹ ਬਹੁਤਾ ਸੋਚਣ ਦੀ ਲੋੜ ਨਹੀਂ ਹੈ। ਬੱਚੇ ਸਾਡੀ ਕੋਈ ਪ੍ਰਾਪਰਟੀ ਨਹੀਂ ਆ ਕਿ ਜਿਹਨੂੰ ਤਾਲਾ ਲਾ ਕੇ ਅੰਦਰ ਰੱਖ ਲਈਏ। ਮਾਂ ਪਿਓ ਦਾ ਫਰਜ਼ ਲਾਲਾ ਇਹੀ ਆ ਵੀ ਦਹਾਂ ਨੌਵਾਂ ਦੀ ਕਿਰਤ ਕਰਨੀ, ਉਹਨਾਂ ਦਾ ਵਧੀਆ ਪਾਲਣ ਪੋਸ਼ਣ ਕਰਨਾ, ਉਹਨਾਂ ਨੂੰ ਪੜ੍ਹਾਉਣਾ, ਲਿਖਾਉਣਾ ਤੇ ਸਮਝਾਉਣਾ ਕਿ ਪੁੱਤ ਮਾੜੇ ਕੰਮਾਂ 'ਚ ਕੁਝ ਨਹੀਂ ਰੱਖਿਆ।
ਬੱਚੇ ਸਮਝਣ ਤੇ ਤਾਂ ਵਾ ਨਾ।
ਵੇਖ, ਜੇ ਤੇਰੇ ਦਿਲ ਦਿਮਾਗ 'ਚ ਇਹ ਆ ਨਾ ਕਿ ਬੱਚਿਆਂ ਦਾ ਭਵਿੱਖ ਮਾਂ ਪਿਓ ਨੇ ਬਣਾਉਣਾ ਜਾਂ ਅਸੀਂ ਬਣਾਉਣਾ, ਤੇ ਇਹ ਵਹਿਮ ਕੱਢ ਦੇ। ਠੀਕ ਆ, ਇਹ ਬੱਚਿਆਂ ਦਾ ਭਵਿੱਖ ਆਪਾਂ ਨਹੀਂ ਬਣਾਉਣਾ, ਇਹ ਕੋਈ ਕੁਦਰਤ ਵੀ ਆ, ਪਰਮਾਤਮਾ ਵੀ ਆ, ਉਹਦੇ ਹੱਥ ਵੱਸ ਵੀ ਆ।
ਤੇ
ਆਪਾਂ ਸਿਰਫ ਇਹਨਾਂ ਦਾ ਪਾਲਣ ਪੋਸ਼ਣ ਕਰ ਸਕਦੇ ਆ, ਪੜ੍ਹਾ ਲਿਖਾ ਸਕਦੇ ਆ। ਠੀਕ ਆ।
ਕਿਉਂ, ਬੱਚਿਆਂ ਦਾ ਭਵਿੱਖ ਮਾਂ ਪਿਓ ਨਹੀਂ ਬਣਾ ਸਕਦੇ?
ਨਾ, ਇਹ ਤੇਰੇ ਦਿਲ 'ਚ ਵਹਿਮ ਆ। ਆਉਣ ਵਾਲੇ ਸਮੇਂ ਦਾ ਇਨਸਾਨ ਨੂੰ ਕੋਈ ਪਤਾ ਨਹੀਂ। ਜੇ ਬੱਚਿਆਂ ਦਾ ਭਵਿੱਖ ਮਾਂ ਪਿਓ ਨੇ ਬਣਾਉਣਾ ਹੁੰਦਾ ਨਾ, ਤੇ ਕਿਸੇ ਦਾ ਪੁੱਤ ਜੇਲ੍ਹ 'ਚ ਨਾ ਜਾਂਦਾ, ਕੋਈ ਚੋਰ ਨਾ ਬਣਦਾ, ਕੋਈ ਨਸ਼ੇੜੀ ਨਾ ਬਣਦਾ। ਠੀਕ ਆ। ਕੌਣ ਸੋਚਦਾ ਕਿ ਮੇਰੀ ਲਾਡਾਂ ਨਾਲ ਪਾਲੀ ਧੀ ਬਿਨਾਂ ਪੁੱਛੇ ਦੱਸੇ ਘਰੋਂ ਚੱਲ ਜੇ ਤੇ ਜਾ ਕੇ ਕੋਰਟ ਮੈਰਿਜ ਕਰਵਾ ਲੇ।
ਗੱਲ ਤਾਂ ਤੁਹਾਡੀ ਵੀ ਠੀਕ ਆ।
ਉਹ ਇਹ ਨਾ ਇੱਕ ਬਹੁਤ ਵੱਡੀ ਸ਼ਕਤੀ ਆ ਪਰਮਾਤਮਾ, ਠੀਕ ਹੈ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਤੇ ਆਪ ਇਸੇ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ। ਕਣ ਕਣ ਦੇ ਵਿੱਚ ਕਹਿੰਦੇ ਆ ਨਾ, ਕਣ ਕਣ ਦੇ ਵਿੱਚ, ਹਾਂ, ਉਹ ਕਣ ਕਣ ਦੇ ਵਿੱਚ, ਡਾਲੀ ਡਾਲੀ ਤੇ, ਪੱਤੇ ਪੱਤੇ ਤੇ, ਕੋਈ ਵੀ ਜੀਵ ਜੰਤੂ ਜਾਂ ਇਨਸਾਨ ਇਹੋ ਜਿਹਾ ਨਹੀਂ ਆ ਵੀ ਜਿਹੜਾ ਉਹ ਤੋਂ ਦੂਰ ਹੋ ਜੇ।
ਹੂੰ ਹੂੰ।
ਠੀਕ ਆ। ਜਿਵੇਂ ਇੱਕ ਮਛਲੀ ਹੁੰਦੀ ਨਾ, ਮੱਛੀ ਪਾਣੀ 'ਚ ਰਹਿੰਦੀ, ਇਸ ਤਰ੍ਹਾਂ ਪਰਮਾਤਮਾ ਨੇ ਸਾਨੂੰ ਆਪਣੇ ਬੁੱਕਲ 'ਚ ਲਪੇਟਿਆ ਆ। ਠੀਕ ਆ।
ਠੀਕ ਹੈ।
ਉਹਦੀ ਮਤਲਬ ਆਉਣ ਵਾਲੇ ਸਮੇਂ ਬਾਰੇ ਉਹਨੂੰ ਪਤਾ ਆ, ਇਨਸਾਨ ਨੂੰ ਆਉਣ ਵਾਲੇ ਸਮੇਂ ਬਾਰੇ ਨਹੀਂ ਪਤਾ।
ਹੂੰ। ਹੂੰ।
ਜੇ ਅਸੀਂ ਕਦੇ ਇਹ ਵਹਿਮ ਪਾ ਲਿਆ ਹੋਵੇ ਕਿ ਸਾਡੇ ਬੱਚਿਆਂ ਦਾ ਭਵਿੱਖ ਅਸੀਂ ਬਣਾਉਣਾ, ਤੇ ਕੋਈ ਨਹੀਂ ਚਾਹੁੰਦਾ ਵੀ ਬੱਚੇ ਸਾਡੇ ਗਲਤ ਹੋਣ। ਵੇਖ, ਇੱਕ ਹੀ ਮਾਂ ਪਿਓ ਦੇ ਤਿੰਨ ਚਾਰ ਬੱਚੇ ਹੁੰਦੇ ਆ, ਉਹਨਾਂ ਚੋਂ ਇੱਕ ਚੋਰ ਵੀ ਬਣ ਜਾਂਦਾ, ਇੱਕ ਸਾਧ ਬਣ ਜਾਂਦਾ ਤੇ ਕਿਸੇ ਨੂੰ ਸਰਕਾਰੀ ਨੌਕਰੀ ਵੀ ਮਿਲ ਜਾਂਦੀ।
ਹੂੰ। ਹੂੰ। ਹੂੰ।
ਤੇ ਮਾਂ ਪਿਓ ਤੇ ਇਹੀ ਚਾਹੁੰਦਾ ਨਾ ਵੀ ਉਹ ਤਿੰਨੇ ਪੜ੍ਹ ਲਿਖ ਜਾਣ ਤੇ ਉਹ ਚੰਗਾ ਕੰਮ ਕਰਨ, ਵਧੀਆ ਨੌਕਰੀ ਕਰਨ, ਸਾਡਾ ਵੀ ਨਾਂ ਹੋਵੇ।
ਹੂੰ। ਮਾਂ ਪਿਓ ਤਾਂ ਕੋਈ ਵੀ ਨਹੀਂ ਚਾਹੁੰਦਾ ਸਾਡਾ ਬੱਚਾ ਮਾੜਾ ਬਣੇ।
ਇਹ ਉਹੀ ਮਾਂ ਪਿਓ ਨਹੀਂ ਚਾਹੁੰਦਾ। ਤੈਨੂੰ ਤਾਂ ਦੱਸਿਆ ਵੀ ਮਾਂ ਪਿਓ ਦੇ ਹੱਥ ਵੱਸ ਹੋਵੇ ਨਾ ਭਵਿੱਖ ਬਣਾਉਣਾ।
ਹੂੰ। ਬੱਚੇ ਜੇ ਮਾਂ ਪਿਓ ਦੇ ਹੱਥ ਵੱਸ ਹੋਵੇ ਤੇ ਮਾਂ ਪਿਓ ਤੇ ਹਰ ਕਿਸੇ ਬੱਚੇ ਦਾ ਵਧੀਆ ਹੀ ਬਣਾਵੇ।
ਬਿਲਕੁਲ ਸਹੀ ਹੈ।
ਹੂੰ।
ਉਹੀ ਮੈਂ ਤੈਨੂੰ ਕਹਿਣਾ, ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਇਹ ਇੱਕ ਤੇ ਆਪਾਂ ਚੀਜ਼ ਖਰੀਦੀ ਹੁੰਦੀ ਆ, ਪ੍ਰਾਪਰਟੀ ਹੁੰਦੀ ਆ, ਉਹਨੂੰ ਆਪਾਂ ਸਾਂਭ ਕੇ ਰੱਖ ਸਕਦੇ ਆ।
ਹੂੰ।
ਬੱਚੇ ਸਾਡੀ ਕੋਈ ਪ੍ਰਾਪਰਟੀ ਨਹੀਂ ਆ, ਇਹ ਪਰਮਾਤਮਾ ਦੀ ਦੇਣ ਆ। ਇਹਨਾਂ ਦਾ ਸੁੱਖ ਜਿਹੜਾ ਉਹ ਸਾਨੂੰ ਮਿਲਣਾ ਨਾ ਮਿਲਣਾ, ਜਿਸ ਤਰ੍ਹਾਂ ਕਹਿ ਦਿੰਦੇ ਨਾ, ਇੱਕ ਉਹ ਨਹੀਂ ਕਹਿ ਦਿੰਦੇ ਵੀ ਮਾਲੀ ਦਾ ਕੰਮ ਪਾਣੀ ਦੇਣਾ, ਉਹ ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ।
ਹੂੰ।
ਇਹ ਸੱਚੀਆਂ ਗੱਲਾਂ ਆ।
ਹੂੰ। ਫਿਰ ਮਾਂ ਫਿਰ ਮਾਂ ਪਿਓ ਦੇ ਹੱਥ ਵਿੱਚ ਤੇ ਕੁਝ ਵੀ ਨਹੀਂ ਤੇ ਪਰਮਾਤਮਾ ਦੇ ਹੱਥ ਵਿੱਚ ਆ।
ਆਪਾਂ ਸਿਰਫ ਇਹਨਾਂ ਦਾ ਪਾਲਣ ਪੋਸ਼ਣ ਕਰ ਸਕਦੇ ਹਾਂ। ਸਾਰਾ ਕੁਝ ਹੀ ਉਹਦੇ ਹੱਥ ਵਿੱਚ ਆ।
ਹੂੰ, ਮਾਂ ਪਿਓ ਤੇ ਬਸ ਪੜ੍ਹਾ ਲਿਖਾ ਸਕਦਾ ਵਾ।
ਇਹ ਸਾਡਾ ਮਤਲਬ ਕਰਮ ਆ, ਫਰਜ਼ ਆ, ਜਿਵੇਂ ਸਾਨੂੰ ਸਾਡੇ ਮਾਂ ਪਿਓ ਨੇ ਪਾਲਿਆ ਨਾ,
ਹੂੰ। ਹੂੰ। ਜੋ ਸਤਿਗੁਰ ਚਾਹੁੰਦਾ ਉਹਨੇ ਉਹੀ ਕਰਨਾ ਵਾ।
ਜੋ ਉਹਦੀ ਰਜ਼ਾ। ਮੰਨ ਲਾ ਜੇ ਕਿਸੇ ਦਾ ਬੱਚਾ ਜੇਲ੍ਹ ਚਲ ਜਾਂਦਾ ਨਾ, ਜੇ ਕੋਈ ਉਹਨੂੰ ਘੱਲ ਦਿੰਦਾ ਵਾ, ਉਹਦੇ ਕੋਲੋਂ ਕੁਝ ਵੀ ਫੜਿਆ ਜਾਂਦਾ ਜਾਂ ਮਾਰ ਕੁੱਟ ਕਰਦਾ ਵਾ, ਕਿਸੇ ਵੀ ਤਰੀਕੇ ਨਾਲ ਚੱਲ ਜਾਂਦਾ, ਉਹ ਸਾਰਾ ਕੁਝ ਇਹਦੀ ਰਜ਼ਾ 'ਚ ਹੋ ਰਿਹਾ।
ਹੂੰ। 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 ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ।
ਬੰਦਾ, ਤੈਨੂੰ ਤੇ ਦੱਸਿਆ, ਬੰਦਾ ਸਿਰਫ ਕਰਮ ਕਰ ਸਕਦਾ।
ਕਰਮ ਕਰ ਸਕਦਾ।
ਇਹ ਸਾਨੂੰ ਗਿਆਨ ਇੰਦਰੀਆਂ ਮਿਲੀਆਂ ਵਾ ਕਰਮ ਕਰਨ ਲਈ, ਚੰਗੇ ਕਰਮ ਕਰਨ ਲਈ।
ਹੂੰ।
ਜਿਹੜਾ ਸਾਡਾ ਅੱਗੇ ਆਉਣ ਵਾਲਾ ਸਮਾਂ ਆ ਨਾ,
ਇਹ ਸਤਿਗੁਰ ਨੂੰ ਹੀ ਪਤਾ ਵਾ।
ਉਹ ਸਤਿਗੁਰ ਨੂੰ ਪਤਾ। ਆਉਣ ਵਾਲੇ ਸਮੇਂ ਲਈ ਅਸੀਂ ਚੰਗੇ ਕਰਮ ਕਰ ਸਕਦੇ ਹਾਂ।
ਹੂੰ।
ਆਪਣੇ ਬੱਚਿਆਂ ਨੂੰ ਮਤਲਬ ਦਹਾਂ ਨੌਵਾਂ ਦੀ ਕਿਰਤ ਕਰਕੇ ਖਵਾਓ, ਘੱਟ ਖਵਾ ਲਓ, ਚੋਪੜੀ ਦੀਆਂ ਤੇ ਸੁੱਕੀ ਖਵਾ ਲਓ।
ਤੇ ਜੋ ਹਾਂ, ਘੱਟ ਖਵਾ ਲਓ, ਮਾੜਾ ਨਾ ਮਾੜਾ ਨਾ ਕਰੋ ਤੇ ਉਹ ਆਪਣੇ ਸਾਹਮਣੇ ਆਉਣਾ ਵਾ, ਜੋ ਬੀਜਾਂਗੇ ਉਹੀ ਆਉਣਾ ਵਾ।
ਉਹ ਹਾਂ, ਹੁਣ ਜੇ ਬੰਦੇ ਦੇ ਹੱਥ ਵੱਸ ਕੀ ਆ, ਆਪਣੇ ਉਧਰ ਵੇਖਿਆ ਨੀ ਕਰਨੌਲੀਆਂ 'ਚ, ਉਹ ਅਰਜਨ ਆ ਇੱਕ ਆਪਣੇ ਬਾਪੂ ਹੁੰਦਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ।
ਹੂੰ। ਹੂੰ। ਹਾਂਜੀ।
ਉਹ ਗਿਆ ਮਾਨਾ ਵਾਲੇ, ਕਿੱਧਰੋਂ ਕਾਰ ਆਈ, ਉਹ ਦੂਰ ਵਾਹਵਾ ਦੂਰੋਂ ਪੱਟੀ ਵੱਲੋਂ ਉਧਰੋਂ ਕਾਰ ਆਈ, ਉਹਦਾ ਐਕਸੀਡੈਂਟ ਹੋ ਗਿਆ, ਉਹ ਮਰ ਗਿਆ।
ਹਾਂਜੀ। ਹੂੰ।
ਉਹਨਾਂ ਨੇ ਤੀਹ ਹਜ਼ਾਰ ਰੁਪਈਆ ਉੱਤੇ ਲਾਇਆ, ਚੰਗੇ ਹੀ ਬੰਦੇ ਵਿਚਾਰੇ, ਤੀਹ ਹਜ਼ਾਰ।
ਹਾਂਜੀ।
ਤੇ ਫਿਰ ਜਦੋਂ ਉਹਨਾਂ ਹਸਪਤਾਲ 'ਚ ਤੀਹ ਹਜ਼ਾਰ ਲਾਇਆ ਤੇ ਉਹਨਾਂ ਦਾ ਬੱਚਾ ਉਹ ਚਲੇ ਗਏ, ਚਲੋ ਵੀ ਅਸੀਂ ਫੇਰ ਆਵਾਂਗੇ, ਤੇ ਉਹ ਰਾਤ ਪੂਰਾ ਹੋ ਗਿਆ।
ਹਾਂਜੀ। ਠੀਕ।
ਤੇ ਉਹਨੂੰ ਮਤਲਬ ਜਦੋਂ ਫੇਰ ਫੋਨ ਕੀਤਾ ਨਾ, ਮਤਲਬ ਉਹ ਵੀ ਚਲੋ ਗਰੀਬ ਘਰੋਂ ਸੀ, ਤੇ ਸੰਸਕਾਰ ਲਈ ਉਹ ਪੈਸੇ ਦੇ ਕੇ ਗਏ।
ਹਾਂਜੀ। ਹਾਂਜੀ।
ਕੀ ਤਾਂ ਉਹਨਾਂ ਦੀ ਕੀ ਲਿਖਤਾ ਸੀ।
ਕਹਿਣ ਦਾ ਮਤਲਬ ਵੀ ਉਹਦਾ ਜਿਹੜਾ ਲੈਣਾ ਦੇਣਾ ਸੀ ਉਹ ਮਰਦਾ ਮਰਦਾ ਵੀ ਲੈ ਗਿਆ।
ਉਹਨਾਂ ਨੇ ਕੀਤਾ ਕਿੱਧਰ ਦਾ ਕਿੱਧਰ ਉਹਦਾ ਲੈਣਾ ਦੇਣਾ।
ਕਿੱਧਰ ਕਿੱਧਰ ਲੈਣਾ ਦੇਣਾ ਸੀ।
ਹੂੰ।
ਇਹ ਜੋ ਪਰਮਾਤਮਾ ਆ ਨਾ, ਬੜੀ ਤਕੜੀ ਸ਼ਕਤੀ ਆ, ਸਾਨੂੰ ਚਲਾ ਰਹੀ ਆ ਇਹ।
ਹੂੰ। ਇਹ ਜਿਹਦੇ ਕੋ ਜਿਹਦੇ ਕੋ ਲੈਣਾ ਦੇਣਾ ਇਹਨੇ ਲੈ ਕੇ ਜਾਣਾ ਲਾਸਟ ਤੇ।
ਲੈ ਕੇ ਜਾਣਾ, ਲੈ ਕੇ ਜਾਣਾ। ਇਹ ਧੀਆਂ ਪੁੱਤਾਂ ਨੂੰ ਅਸੀਂ ਜਿਹੜਾ ਇਹ ਲੈਣਾ ਦੇਣਾ ਹੀ ਦੇ ਰਹੇ ਆ।
ਹੂੰ। ਇਹ ਪਿਛਲੇ ਜਨਮਾਂ ਦਾ ਕੋਈ ਆਪਣਾ ਲੇਖਾ ਵਾ।
ਪਰ ਆਪਣੀ ਕੋਈ ਇਹ ਚੁਆਇਸ ਹੈਗੀ ਵੀ ਸਾਨੂੰ ਮੁੰਡਾ ਹੋਵੇ ਜਾਂ ਸਾਡੇ ਕੁੜੀ ਹੋਵੇ, ਹੈ ਕਿ ਨਹੀਂ?
ਹੂੰ। ਹਾਂਜੀ। ਹੂੰ, ਇਹ ਰੱਬ ਹੀ ਦੇਣ ਵਾਲਾ ਵਾ।
ਇਹ ਹੁਣ ਇਹ ਹੀ ਜਿਸ ਤਰ੍ਹਾਂ ਆਪਣਾ ਤੇਗ ਆ, ਉਹਦੇ ਫਲੈਰੀ ਹੋਈ।
ਹਾਂਜੀ। ਹੂੰ।
ਤੂੰ ਚਾਹੁੰਦੀ ਆ ਮੇਰੇ ਬੱਚੇ ਦੇ ਫਲੈਰੀ ਹੋਵੇ? ਮੈਂ ਚਾਹੁੰਦਾ, ਪਰ ਨਹੀਂ, ਇਹ ਕੁਦਰਤ ਦੀ ਰਜ਼ਾ।
ਹੂੰ।
ਇੱਕ ਉਹ ਸ਼ਬਦ ਨਹੀਂ ਬੋਲਦੇ, ਅਹ ਆਪੇ ਹੀ ਆਪੇ ਹੀ ਖੇਡਦਾ, ਆਪੇ ਹੀ ਸਮੇਟਦਾ ਤੇ ਆਪੇ ਖੇਡਾਂ ਪਾਵੇ, ਮੈਂ ਹਾਂ ਨਿਮਾਣੀ ਮੈਨੂੰ ਸਮਝ ਨਾ ਆਵੇ।
ਹੂੰ। ਹੂੰ।
ਸਾਨੂੰ ਸਮਝ ਨਹੀਂ ਆਉਂਦੀ, ਖੇਡਾਂ ਇਹਦੀਆਂ ਸਾਰੀਆਂ ਖੇਡਾਂ ਇਹਦੀਆਂ ਵਾ ਤੇ ਪ੍ਰਮਾਤਮਾ ਦੀਆਂ।
ਹੂੰ।
ਹੁਣ ਆਪਾਂ ਗੱਲ ਕਰ ਰਹੇ ਆ ਨਾ, ਇਹ ਵੀ ਪ੍ਰਮਾਤਮਾ ਦੀ ਰਜ਼ਾ 'ਚ ਹੋ ਰਹੀ ਆ।
ਹਾਂਜੀ। ਹੂੰ।
ਆ ਜਿਹੜਾ ਸਮਾਂ ਸਾਨੂੰ ਮਿਲਿਆ ਨਾ, ਇਹ ਕਹਿੰਦੇ ਵੀ ਅਸਲ 'ਚ ਮੇਲ ਮਿਲਾਪ ਲਈ ਨਾ, ਇਹ ਵੀ ਇੱਕ ਆਪਾਂ ਗੱਲ ਕਰ ਰਹੇ ਆ ਤੇ ਹੋਣੀ ਚਾਹੀਦੀ ਆ।
ਹਾਂਜੀ। ਚਾਹੀਦੀ ਆ।
ਘਰ 'ਚ ਆਪਾਂ ਨੂੰ ਇੱਕ ਦੂਜੇ ਨੂੰ ਪਤਾ ਹੋਣਾ ਚਾਹੀਦਾ ਮੈਂ ਕਿੱਥੋਂ ਆਇਆ, ਤੂੰ ਕਿੱਥੋਂ, ਮਤਲਬ ਤੇਰਾ ਕੀ ਕੀਤਾ ਕੀ ਨਹੀਂ ਕੀਤਾ, ਆਪਣੇ ਬੱਚੇ ਟਿਊਸ਼ਨ ਗਏ ਆ ਜਾਂ ਨਹੀਂ ਗਏ, ਹੈ ਕਿ ਨਹੀਂ ਗੱਲਬਾਤ ਅਸਲ 'ਚ।
ਹੂੰ। ਹੂੰ। ਹੂੰ।
ਤੇ ਹੁਣ ਜਿਸ ਤਰ੍ਹਾਂ ਆਪਾਂ ਚੱਲ ਬੱਚੇ ਟਿਊਸ਼ਨ ਗਏ ਆ,
ਹਾਂਜੀ, ਟਿਊਸ਼ਨ ਗਏ ਬੱਚੇ ਸਕੂਲ ਦੋਵੇਂ।
ਅੱਛਾ ਅੱਛਾ, ਉਹਨਾਂ ਨੂੰ ਵੀ ਬਹਾ ਕੇ ਨਾ ਇਸ ਤਰ੍ਹਾਂ ਹੀ ਤੇ ਗੱਲਬਾਤ ਕਰਨੀ ਚਾਹੀਦੀ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਸਮਝ ਆਉਂਦੀ ਅਸਲ 'ਚ।
ਹੂੰ। ਹੂੰ। ਹੂੰ।
ਠੀਕ ਆ, ਤੇ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਹੁਣ ਜਿਹੜੇ ਜਿਹਨੇ ਜਾਣਾ ਨਾ, ਕੋਰਟ ਮੈਰਿਜ ਕਰਵਾ ਲਈ ਮੰਨ ਲਾ, ਉਹਦੀ ਜ਼ਿੰਦਗੀ ਆ, ਫਿਰ ਉਹ ਜੀ ਲੈ, ਅਸੀਂ ਉਹਦਾ ਕੀ ਕਰ ਸਕਦੇ ਹਾਂ?
ਹੂੰ। ਜੀ ਜੀ।
ਜਿਹੜੀ ਚਲੀ ਗਈ ਆ, ਪਰ ਮਾਂ ਪਿਓ ਕਿਤੇ ਚਾਹੁੰਦਾ?
ਮਾਂ ਪਿਓ ਕੋਈ ਵੀ ਨਹੀਂ ਚਾਹੁੰਦਾ ਮੇਰਾ ਬੱਚਾ ਗਲਤ ਕੰਮ ਕਰੇ।
ਮਾਂ ਪਿਓ ਨਹੀਂ ਚਾਹੁੰਦਾ। ਤੇ ਹੁਣ ਉਹਨੇ ਚਲੇ ਗਈ ਆ, ਪਾਲੀ ਪੋਸੀ ਆ, ਮਾਂ ਪਿਓ ਕਿੰਨਾ ਪਿਆਰ ਕਰਦਾ।
ਹੂੰ।
ਅੱਜ ਕੱਲ ਇਹ ਨਹੀਂ ਆ, ਪਹਿਲਾਂ ਹੁੰਦਾ ਸੀ ਧੀਆਂ ਨੂੰ ਲੋਕੀ ਘੱਟ ਮਤਲਬ ਪਸੰਦ ਕਰਦੇ,
ਬਹੁਤ। ਨਾ ਨਾ, ਅੱਜ ਕੱਲ ਤਾਂ ਬਰਾਬਰ ਦਾ ਹੀ ਸਭ ਕੁਝ ਆ।
ਹੁਣ ਆਪਣੇ ਹੀ ਆ, ਜਿੱਥੇ ਕੁੜੀ ਜਾਂਦੀ ਮੁੰਡਾ ਜਾਂਦਾ ਉੱਥੇ ਕੁੜੀ ਜਾਂਦੀ ਸਕੂਲ, ਵਰਦੀਆਂ ਇੱਕੋ ਜਿਹੀਆਂ, ਸਾਰਾ ਕੁਝ।
ਹੂੰ। ਹੂੰ, ਟਿਊਸ਼ਨ।
ਫਿਰ ਸਗੋਂ ਮੈਨੂੰ ਏਦਾਂ ਲੱਗਦਾ ਵੀ ਜਿੱਦਾਂ ਗੁਰਲੀਨ ਨੂੰ ਆਪਾਂ ਤੋਂ ਜ਼ਿਆਦਾ ਕਰਦੇ ਆ, ਹੈ ਕਿ ਨਹੀਂ, ਵੀ ਜ਼ਿਆਦਾ ਮੋਹ ਜਿਹਾ ਕਰਦੀ ਆ ਗੁਰਲੀਨ ਵੀ।
ਹੂੰ। ਧੀਆਂ। ਹੂੰ, ਧੀਆਂ ਜ਼ਿਆਦਾ ਲੈਂਦੀਆਂ ਵਾ।
ਆ ਤੇ ਜੇ ਮੰਨ ਲਾ ਵੀ ਅਸੀਂ ਪੰਦਰਾਂ ਸੋਲਾਂ ਸਾਲ ਪਾਲ ਕੇ ਉਹਨੂੰ ਪਿਆਰ ਕੀਤਾ, ਸਾਰਾ ਕੁਝ ਕੀਤਾ,
ਜੇ ਬੱਚਾ ਤਾਂ ਵੀ ਗਲਤ ਕਦਮ ਚੁੱਕਦਾ ਨਾ ਤੇ ਮਾਂ ਦੇ ਬੱਚੇ ਵਾਸਤੇ ਬਹੁਤ ਗਲਤ ਆ।
ਗਲਤ ਤੈਨੂੰ ਤੇ ਦੱਸਿਆ ਉਹਦੀ ਰਜ਼ਾ ਆ।
ਹੂੰ।
ਇਹ ਕੋਈ ਸਾਡੇ ਕਰਮਾਂ ਦਾ, ਜਿੰਨਾ ਉਹਨੇ ਖਾਣਾ ਪੀਣਾ ਹੈ ਨਾ, ਉਹਨੇ ਖਾ ਲਿਆ।
ਹੂੰ।
ਮੰਨ ਲਾ ਹੁਣ ਆਪਣੇ ਘਰੋਂ ਚਲੇ ਗਈ, ਮੰਨ ਲਾ ਕੋਈ ਵੀ ਆ ਬੱਚਾ ਆਪਣੇ ਘਰੋਂ ਚਲੇ ਜਾਂਦਾ, ਉਹਦੇ ਨਾਲ ਆਪਾਂ ਲਿੰਕ ਹੀ ਨਹੀਂ ਮੁੜ ਕੇ ਰੱਖਣਾ।
ਹੂੰ ਹੂੰ ਹਾਂਜੀ। ਰੱਖਣਾ।
ਇਹਦਾ ਮਤਲਬ ਕੀ ਆ ਵੀ ਜਿੰਨਾ ਉਹਦਾ ਲੈਣਾ ਦੇਣਾ ਸੀ ਉਹ ਆਪਣਾ ਲੈ ਗਈ ਆ।
ਉਹ ਲੈ ਗਈ।
ਜੇ ਬੱਚੇ ਨੇ ਕਿਸੇ ਨੇ ਵਿਆਹ ਕਰਨਾ, ਮਾਂ ਪਿਓ ਨੇ ਕਿੰਨਾ ਖਰਚ ਕਰਨਾ ਹੈ ਕਿ ਨਹੀਂ?
ਹਾਂਜੀ। ਬੜਾ ਸਾਰੀ ਉਮਰ ਮੁੜ ਕੇ ਦੇਣਾ ਹੈ ਲੋਹੜੀਆਂ ਦਿਵਾਲੀਆਂ।
ਸਾਰੀ ਉਮਰ ਉਹਨੂੰ ਦੇਣਾ ਹੈ।
ਹੂੰ।
ਇਹ ਸੋਚੋ ਵੀ ਉਹਦਾ ਲੈਣਾ ਦੇਣਾ ਹੀ ਇੰਨਾ ਹੀ, ਬਹੁਤੀ ਟੈਨਸ਼ਨ ਚ ਲੈ ਕੇ ਆਪ ਬਿਮਾਰ ਹੋਣ ਦੀ ਲੋੜ ਨਹੀਂ ਆ।
ਇੰਨਾ। ਹੂੰ।
ਠੀਕ ਹੈ, ਭਾਵੇਂ ਮੁੰਡਾ ਹੈ ਤੇ ਭਾਵੇਂ ਕੁੜੀ ਹੈ।
ਭਾਵੇਂ ਕੋਈ ਵੀ ਆ, ਜਿਹੜੀਆਂ ਮਾਵਾਂ ਨਾ, ਘਰ ਘਰ ਹੀ ਮਾਵਾਂ ਇਹ ਚੀਜ਼ ਸੋਚਦੀਆਂ ਵੀ ਸਾਡੀ ਵੀ ਧੀ ਆ। ਹਰ ਘਰ ਸੋਚਦਾ ਬੰਦਾ।
ਸੋਚਦਾ ਤੇ ਹੈਗਾ, ਮੈਂ ਤੇ ਇਹੀ ਕਹਿਣ ਡਿਆ ਵੀ ਹੁੰਦਾ ਪਰਮਾਤਮਾ ਦੀ ਰਜ਼ਾ ਜੀ, ਇਹ ਮੰਨਣਾ ਪੈਣਾ, ਪਰਮਾਤਮਾ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹੂੰ। ਪਰ ਪਰਮਾਤਮਾ ਦਾ ਤਾਂ ਮੰਨਣਾ ਗੱਲ ਠੀਕ ਆ, ਪਰ ਦੁਨੀਆ ਜਿਹੜੀ ਆ ਨਾ, ਉਹਨਾਂ ਨੂੰ ਜੀਣ ਨਹੀਂ ਦਿੰਦੀ। ਹੁਣ ਉਹਨਾਂ ਦੇ ਮਾਂ ਪਿਓ ਆ, ਭਰਾ ਵਾ, ਉਹ ਕਹੂਗਾ ਵੀ ਮੇਰਾ ਬਾਹਰ ਖਲੋਣ ਨੂੰ ਵੀ ਜੀ ਨਹੀਂ ਕਰਦਾ। ਕਿੱਡੀ ਵੱਡੀ ਤਕੜੀ ਗੱਲ ਆ।
ਗੱਲ ਤੇ ਹੁਣ ਕੀ ਮੈਂ ਫਿਰ ਕਰ ਵੀ ਕੀ ਸਕਦਾ, ਜ਼ਿੰਦਗੀ ਤੇ ਜੀਣੀ ਆ ਨਾ।
ਹੂੰ। ਨਾ ਨਾ ਉਹ ਜੀਂਦਿਆਂ ਚ ਤੇ ਨਾ ਉਹ ਮਰਿਆਂ ਚ।
ਚਲੋ ਅੱਛਾ, ਲੋਕਾਂ ਦੇ ਵੀ ਅਸਲ 'ਚ ਨਾ ਕਿਸੇ ਨੂੰ ਵੀ ਕਹਿਣਾ ਨਹੀਂ ਚਾਹੀਦਾ।
ਹੂੰ।
ਇਹ ਸਮਾਂ ਆ, ਪਤਾ ਨਹੀਂ ਕਿਹਦੇ ਤੇ ਆ ਜਾਣਾ, ਮਾੜਾ ਚੰਗਾ ਸਮਾਂ।
ਹੂੰ।
ਅੱਜ ਜੇ ਸਾਡੇ ਤੇ ਚੰਗਾ ਆ ਨਾ, ਮਤਲਬ ਹੁਣ ਦਿਨ ਆ ਨਾ, ਤਾਂ ਅੱਗੇ ਰਾਤ ਆਉਣ ਵਾਲੀ ਆ।
ਹੂੰ। ਹੂੰ।
ਜੇ ਹੁਣ ਰਾਤ ਆ, ਮੰਨ ਲਾ ਜਿਹਦੇ ਘਰੋਂ ਧੀ ਭੈਣ ਚਲੇਗੀ ਉਹਦੇ ਲਈ ਹੁਣ ਰਾਤ ਆ, ਉਹਦਾ ਦਿਨ ਵੀ ਆਉਣ ਵਾਲਾ ਅੱਗੇ ਹੈ ਕਿ ਨਹੀਂ?
ਹੁਣ
ਜ਼ਿੰਦਗੀਆਂ ਜੀਣੀਆਂ ਪੈਣੀਆਂ ਵਾ।
ਪਰ ਨਾ ਦੁਨੀਆ ਕਿਤੇ ਮੋੜ ਤੇ ਵੀ ਗੱਲ ਕਰਦੀ ਹੋਵੇ ਨਾ ਸਹਿਸਭਾ, ਤੇ ਅਗਲੇ ਨੂੰ ਓਦਾਂ ਹੀ ਭਾਵੇਂ ਜਨਾਨੀਆਂ ਗੱਲਾਂ ਕਰਦੀਆਂ, ਤੇ ਅਗਲੇ ਦੇ ਮਨ ਚ ਹੁੰਦਾ ਸਾਡੀਆਂ ਹੀ ਕਰਨ ਡਏ ਆ।
ਹੈ ਏਦਾਂ ਹੀ ਏਦਾਂ ਏਦਾਂ ਹੀ, ਤੇਰੀ ਗੱਲ ਠੀਕ ਆ।
ਹਾਂ ਹਾਂ।
ਉਹ ਕਈ ਵਾਰ ਆਪਾਂ ਮਤਲਬ ਕਿਸੇ ਨਾਲ ਹੋਈਏ ਨਾ, ਤੇ ਏਦਾਂ ਲੱਗਦਾ ਵਾ ਵੀ ਯਾਰ ਇਹ ਮੇਰੀ ਗੱਲ ਕਰਦੇ ਹੋਣੇ, ਮੇਰੀਆਂ ਸ਼ਾਇਦ ਚੁਗਲੀਆਂ ਕਰਦੇ, ਉਹਨਾਂ ਨੂੰ ਭਾਵੇਂ ਨਾ ਹੀ ਹੋਵੇ।
ਹੂੰ। ਹੂੰ। ਨਾ ਹੀ ਹੋਵੇ, ਪਰ ਹੁੰਦਾ ਬੰਦੇ ਨੂੰ ਵੀ ਸਾਡੀਆਂ ਹੀ ਗੱਲਾਂ ਕਰਨ ਡਏ ਆ।
ਹਾਂ ਹਾਂ, ਉਹ ਬਹੁਤੀ ਟੈਨਸ਼ਨ ਨਹੀਂ ਲੈਣੀ, ਠੀਕ ਹੈ।
ਹੂੰ।
ਸਮਝਾਉਣਾ ਜ਼ਰੂਰੀ ਆ, ਸਮਝਾਓ, ਕੋਈ ਸੰਗਣ ਸ਼ਰਮ ਵਾਲੀ ਗੱਲ ਨਹੀਂ ਅੱਜ ਕੱਲ੍ਹ ਰਹਿ ਗਈ।
ਸਿੱਧਾ ਬੱਚੇ ਨੂੰ ਸਮਝਾਓ।
ਸਿੱਧਾ ਬੱਚੇ ਨੂੰ ਕਹੇ ਵੀ ਪੁੱਤ ਇਹ ਜ਼ਿੰਦਗੀ ਆ ਨਾ ਜਿਹੜੀ, ਇਹਦੇ ਵਿੱਚ ਇੱਕ ਐਸਾ ਮੋੜ ਆਉਂਦਾ ਤਿਲਕਣ ਬਾਜੀ ਵਾਲਾ, ਜਿਹਨੂੰ ਜਵਾਨੀ ਕਹਿ ਦਿੰਦੇ ਆ,
ਤਿਲਕਣਬਾਜੀ। ਜਵਾਨੀ ਆ, ਤੇ ਜੇ ਇੱਕ ਵਾਰ ਤਿਲਕ ਗਿਆ ਨਾ ਤੇ ਗੱਲ ਗਈ।
ਉਹ ਸਾਰੀ ਉਮਰ ਲਈ ਦਾਗ ਲੱਗ ਜਾਣੇ ਆ ਚੱਕਰ।
ਫਿਰ ਮਾਂ ਪਿਓ ਤੋਂ ਵੀ ਛੁੱਟ ਜਾਂਦਾ ਵਾ ਤੇ ਸਾਰੀ ਉਮਰ ਹੀ ਹੋ ਜਾਂਦਾ।
ਹੂੰ
ਹੂੰ, ਤੇ ਇਹ ਟਾਈਮ ਜਿਹੜਾ ਆਪਣਾ ਸੰਭਲ ਲੇ, ਸੰਭਲ ਲੂ ਤੇ ਚੰਗਾ ਰਹੂਗਾ, ਤੇ ਨਹੀਂ ਤੇ ਫਿਰ ਇਹ ਗਿਆ ਮੌਕਾ ਜਿਹੜਾ ਹੱਥ ਨਹੀਂ ਆਉਣਾ।
ਹੂੰ ਸਾਡੇ ਨਾ ਇੱਕ ਮਾਸਟਰ ਹੁੰਦਾ ਸੀ, ਉਹ ਇਹੀ ਦੱਸਦਾ ਹੁੰਦਾ ਸੀ, ਉਹ ਕਹਿੰਦਾ ਇਹ ਜਿਹੜੀ ਜਵਾਨੀ ਆ ਨਾ ਇੱਕ ਤਿਲਕਣਬਾਜ਼ੀ ਆ, ਜਿਵੇਂ ਕਿਸੇ ਰਸਤੇ ਤੋਂ ਨਹੀਂ ਆਪਾਂ ਲੰਘਦੇ ਤੇ ਸਾਰਾ ਰਸਤਾ ਬੜਾ ਵਧੀਆ ਪੱਕਾ ਹੁੰਦਾ ਪੱਕਾ ਹੁੰਦਾ, ਤੇ ਕਈ ਥਾਈਂ ਖੱਡੇ ਆ ਜਾਂਦੇ, ਫਿਰ ਉੱਥੋਂ ਬੰਦਾ ਸਹਿਜੇ ਸਹਿਜੇ ਕਈ ਤੇ ਲੰਘ ਜਾਂਦੇ ਆ, ਕਈ ਤਿਲਕ ਜਾਂਦੇ ਆ, ਤੇ ਉਹ ਚੱਕਰ ਮਾਲਾ ਚੱਕਰ ਲੱਗ ਜਾਂਦਾ।
ਇਹ ਤਿਲਕਣਬਾਜੀ ਹੈ। ਹਾਂਜੀ। ਹੂੰ। ਤੇ ਡਿੱਗ ਪੈਂਦੇ ਵਿੱਚ। ਹੂੰ।
ਕਿਉਂਕਿ ਇਹ ਤੋਂ ਬਚੋ।
ਬਚਣਾ ਚਾਹੇ, ਬੱਚਿਆਂ ਨੂੰ ਸਮਝਾਓ, ਬਾਕੀ ਉਹਨਾਂ ਦੀ ਵੀ ਕਿਸਮਤ।
ਹੂੰ। ਕਿਉਂਕਿ ਇਹ ਵੇਲਾ ਹੱਥ ਨਹੀਂ ਆਉਂਦਾ।
ਹੂੰ, ਤੂੰ ਉਹਨਾਂ ਦੀ ਗੱਲ ਕਰ ਰਹੀ ਹੋਣੀ ਨਾ, ਉਹ ਜਿਹੜੇ ਗਏ ਹਵੇਲੀ ਵਾਲੇ ਕੁੜੀ ਜਿਹਨਾਂ ਦੇ।
ਹੂੰ। ਹਾਂਜੀ।
ਹੁਣ ਉਹ ਵੇਖ ਮਾਂ ਪਿਓ ਕਿੰਨਾ ਚੰਗਾ ਹੈ ਕਿ ਨਹੀਂ?
ਕਿੰਨਾ ਚੰਗਾ ਵਾ।
ਉਹਨਾਂ ਵਿਚਾਰਿਆਂ ਨੂੰ ਜਿੱਥੇ ਮਿਲਣਾ ਵਾ, ਇੱਥੇ ਗੁਰਦੁਆਰਾ ਸਾਹਿਬ ਵੀ ਰੋਜ਼ ਆਉਂਦੇ, ਫਿਰ ਮਿਲਣਾ ਉਹਨਾਂ ਹੱਥ ਜੋੜ ਕੇ, ਭਾਜੀ ਸਤਿ ਸ੍ਰੀ ਅਕਾਲ, ਕੀ ਹਾਲ ਆ?
ਰੋਜ਼ ਆਉਂਦੇ ਆ। ਹੂੰ।
ਉਹਨਾਂ ਨੂੰ ਸਭ ਕਹੀ ਯਾਰ
ਉਹਨਾਂ ਦੇ ਵਿਚਾਰਿਆਂ ਦੀ ਇੰਨੀਆਂ ਸਿਫਤਾਂ ਕਰਦੀ ਸੀ ਦੁਨੀਆ ਕਿ ਬੰਦੇ ਬੜੇ ਭਲੇ ਵਾ।
ਆਹੋ ਆਪ ਬਹੁਤ ਵਧੀਆ ਵਾ, ਪਰ ਹੋਊਗਾ ਕਰਮਾਂ 'ਚ ਕੋਈ ਕਲੰਕ ਜਿਤਨਾ ਹੁੰਦਾ।
ਹੂੰ। ਕੀ ਤਾਂ ਕੀ।
ਹੁਣ ਜਿਹੜੀ ਜ਼ਿੰਦਗੀ ਉਹ ਤੇ ਜੀਣੀ ਪੈਣੀ,
ਹੂੰ, ਉਹ ਤਾਂ ਰੋਂਦੇ ਹੱਸਦੇ ਜੀਣੀ ਪੈਣੀ ਆ।
ਉਹਦੇ ਨਾਲੋਂ ਜ਼ਿਆਦਾ ਹੀ ਟੈਨਸ਼ਨ ਨਾਲ ਮਤਲਬ ਆਪ ਬਿਮਾਰ ਹੋਣ ਨਾਲੋਂ ਨਾ ਇਹ ਸੋਚੋ ਕਿ ਸਾਡਾ ਜਿਹੜਾ ਧੀ ਪੁੱਤ ਸੀ ਨਾ, ਉਹ ਸਾਡਾ ਇੰਨਾ ਹੀ ਲੈਣਾ ਦੇਣਾ ਸੀ, ਆਪਣਾ ਲੈ ਕੇ ਚਲੇ ਗਿਆ।
ਹੂੰ। ਚਲ ਗਿਆ।
ਕਿਉਂਕਿ ਰੋ ਰੋ ਕੇ ਵੀ ਜ਼ਿੰਦਗੀ ਜੀਣੀ ਪੈਣੀ ਆ, ਤੇ ਜੇ ਸੋਚ ਲਾਂਗੇ ਤੇ ਥੋੜਾ ਹੋਰ ਸਹੀ ਰਵਾਂਗੇ, ਨਹੀਂ ਤੇ ਬਿਮਾਰ ਹੀ ਹੋਣਾ।
ਹੂੰ। ਇਹ ਤੇ ਬਿਮਾਰੀ ਆ।
ਆਹੋ।
ਅੱਜ ਕੱਲ ਝੱਟ ਅਟੈਕ ਟੂਕ ਹੋ ਜਾਂਦੇ ਆ। ਤੇ ਜ਼ਿੰਦਗੀ।
ਆ ਮੈਂ ਨਾ ਕੋਈ ਨਹੀਂ, ਆਪ ਕੱਲ ਇੱਥੇ ਮੱਝ ਨੂੰ ਬੜੀ ਤਗੜੀ ਮੱਝ ਸੀ ਇੱਥੇ, ਉਹ ਹਰਭਜਨ ਕੀ, ਆਹੋ, ਉਹਨੂੰ ਵਿਚਾਰੀ ਅਟੈਕ ਹੋ ਗਿਆ।
ਅੱਛਾ। ਅੱਛਾ। ਲੈ, ਜਾਨਵਰਾਂ ਨੂੰ ਕਦੀ ਸੁਣਿਆ ਤੇ
ਇੱਕ ਨਾ ਮੈਂ ਤੇ ਕਦੀ ਸੁਣਿਆ ਨਹੀਂ।
ਜਾਨਵਰਾਂ ਨੂੰ ਨਹੀਂ ਕਦੀ ਸੁਣਿਆ, ਬੰਦੇ ਨੂੰ ਤੇ ਹੁੰਦਾ ਸੀ।
ਆਹੋ, ਉਹ ਪਾਣੀ ਪੀਂਦਿਆਂ ਪੀਂਦਿਆਂ ਉਹ ਇੱਕ ਤਰ੍ਹਾਂ ਡਿੱਗੀ, ਇਹਨਾਂ ਫੜ ਫੜ ਕੇ ਉਠਾਈ, ਮੱਝ ਬੜੀ ਤਗੜੀ ਸੀ।
ਹੂੰ। ਅੱਛਾ।
ਦੂਜੀ ਵਾਰ ਡਿੱਗੀ ਤੇ ਚੱਲ ਗਈ।
ਲੈ,
ਅਟੈਕ ਮਤਲਬ ਡਾਕਟਰ ਨੂੰ ਵੀ ਡੀਕਣ ਦਾ ਨਹੀਂ ਸਮਾਂ ਮਿਲਿਆ।
ਮੈਨੂੰ ਸਮਾਂ ਨੀ ਮਿਲਿਆ।
ਇਸੇ ਕਰਕੇ ਹੁਣ ਉਹਨਾਂ ਵੇਲੇ ਪਾਣੀ ਢਾਇਆ ਹੋਊਗਾ, ਸ਼ਾਮਾਂ ਦਾ ਵੇਲਾ ਸੀ ਵੀ ਮੱਝ ਚੋਣੀ ਆ, ਆਉਣ ਵਾਲੇ ਸਮੇਂ ਬਾਰੇ ਪਤਾ ਥੋੜੀ ਵੀ ਇਹਨੇ ਮਰ ਹੀ ਜਾਣਾ।
ਹਾਂ। ਨਹੀਂ ਨਹੀਂ, ਇੰਨਾ ਕਿਸੇ ਨੂੰ ਵੀ ਨਹੀਂ ਪਤਾ।
ਇਹ ਇਸੇ ਨੂੰ ਪਤਾ ਹੈ।
ਹੂੰ।
ਇਹ ਹੁਣ ਇੱਕ ਹੀ ਆ ਜਿਹੜਾ ਸਾਰੀਆਂ ਖੇਡਾਂ ਖੇਡਦਾ, ਆਰੇ ਲਾਇਆ, ਕਿਸੇ ਨੂੰ ਚੋਰ ਬਣਾਤਾ, ਕਿਸੇ ਨੂੰ ਸਿਪਾਹੀ ਬਣਾਤਾ, ਹੈ ਕਿ ਨਹੀਂ?
ਬਣਾਤਾ ਵਾ।
ਇਹਨੇ ਆਰੇ ਲਾਏ ਬਹੁਤ ਹੀ।
ਹੂੰ।
ਇਹ ਮਤਲਬ ਇਹਦਾ ਨਾਮ ਜਪੋ, ਰੱਬ ਰੱਬ ਕਰੋ, ਸ਼ੁਕਰ ਕਰੋ ਇਹਦਾ।
ਹੂੰ।
ਹੁਣ ਇੱਕ ਬੰਦਾ ਨਾ ਇੱਥੇ ਹੀ ਕੱਲ੍ਹ ਹੀ ਦੀ ਗੱਲ ਆ, ਤੇ ਮੈਂ ਉਹਨੂੰ ਕਿਹਾ ਵੀ ਜੋ ਵੀ ਦਿੱਤਾ ਨਾ ਪਰਮਾਤਮਾ ਦਾ ਸ਼ੁਕਰ ਕਰ। ਕਹਿੰਦਾ ਸਾਨੂੰ ਕੀ ਦਿੱਤਾ, ਅਸੀਂ ਕਾਹਦਾ ਸ਼ੁਕਰ ਕਰੀਏ?
ਠੀਕ ਹੈ। ਹੂੰ। ਹੂੰ।
ਮੰਨ ਲਓ ਜੇ ਅਸੀਂ ਉਹਦਾ ਸ਼ੁਕਰ ਨਹੀਂ ਨਾ ਕਰਦੇ ਤੇ ਸਾਡੇ ਕੋਈ ਕੰਮ 'ਚ ਵਾਧਾ ਨਹੀਂ ਹੁੰਦਾ।
ਹੂੰ।
ਸ਼ੁਕਰ ਕਰਨਾ ਚਾਹੀਦਾ, ਜੇ ਸਾਨੂੰ ਦੋ ਰੋਟੀਆਂ ਮਿਲਦੀਆਂ ਦੋ 'ਚ ਸ਼ੁਕਰ ਕਰਨਾ ਚਾਹੀਦਾ, ਉਹ ਆਪੇ ਬਰਕਤ ਪਾਊਗਾ।
ਕੁਝ ਨਾ ਕੁਝ ਦਿੱਤਾ ਤਾਂ ਹੈਗਾ ਨਾ ਇਹਨੇ ਇੰਨਾ।
ਦੇ ਦੇ ਤੇ ਰਿਹਾ ਨਾ, ਹੈ ਕਿ ਨਹੀਂ?
ਹੂੰ। ਕਈ ਇਹੋ ਜਿਹੇ ਜਿਹੜੇ ਝੋਪੜੀਆਂ 'ਚ ਰਹਿਣ ਡਏ ਆ।
ਉਹੀ ਆ ਨਾ ਉਹਦੀਆਂ ਹੀ ਖੇਡਾਂ, ਕੋਈ ਝੌਂਪੜੀਆਂ ਜਾਂ ਕੋਈ ਮਹਿਲਾਂ ਜਿਹਾ ਹੋ ਸਕਦਾ ਝੌਂਪੜੀ ਵਾਲਾ ਰੱਜ ਕੇ ਰੋਟੀ ਖਾ ਕੇ ਸੌਂ ਜਾਂਦਾ ਹੋਵੇ ਆਰਾਮ ਨਾਲ, ਤੇ ਹੋ ਸਕਦਾ ਮਹਿਲਾਂ ਵਾਲਾ ਨੀਂਦ ਵਾਲੀਆਂ ਗੋਲੀਆਂ ਖਾ ਕੇ ਸੌਂਦਾ ਹੋਵੇ।
ਹੂੰ। ਮਹਿਲਾਂ 'ਚ ਆ। ਜਿਹੜਾ ਮਹਿਲਾਂ ਵਾਲਾ ਉਹ ਫਿਰ ਵੀ ਰੋਂਦਾ। ਸੌਂਦਾ ਵੀ।
ਇਹ ਕੋਈ ਹੈ ਨਹੀਂ ਆ, ਇਹ ਇਨਸਾਨ ਦਾ ਕੰਮ ਆ ਕਰਮ ਕਰਨਾ, ਉਹ ਫਲ ਦਿੰਦਾ ਫਿਰ ਬਾਅਦ ਚ, ਹੈ ਕਿ ਨਹੀਂ?
ਹੂੰ। ਹੂੰ।
ਇਹੋ ਜਿਹੀ ਨਹੀਂ ਕੋਈ ਗੱਲ ਆ। ਚਲੋ ਅੱਛਾ, ਫਿਕਰ ਤੇ ਹੁੰਦਾ ਵਾ, ਤੇਰੀ ਗੱਲ ਵੀ ਠੀਕ ਆ, ਬੱਚਿਆਂ ਨੂੰ ਵੀ ਪਾਲ ਪੋਸ ਕੇ ਕੁੜੀਆਂ ਜੇ ਵੱਡੇ ਹੋ ਕੇ ਮੰਨਣ ਹੀ ਨਾ।
ਵੱਡੇ ਮੰਨਣ ਨਾ ਤੇ ਕਿੰਨਾ ਮਾਂ ਪਿਓ ਦਾ ਮਨ ਦੁਖਦਾ ਵਾ, ਬੜਾ ਦੁਖਦਾ ਵਾ ਵੀ ਮੈਂ ਇਹਨੂੰ ਕਿੱਦਾਂ ਨਿੱਕੇ ਹੁੰਦੇ ਗੂੰ ਮੁੱਤ ਚੁੱਕਿਆ, ਫੇਰ ਕਿਤੇ ਵੱਡਾ ਕੀਤਾ, ਤੇ ਆਹ ਜਦੋਂ ਕਦਮ ਚੁੱਕ ਲੈਂਦੇ ਨਾ, ਉਹ ਬੇਕਾਰ ਹੀ ਕਰ ਸੁੱਟਦੇ ਆ।
ਤੂੰ ਫਿਰ ਉਹੀ ਟੈਨਸ਼ਨ ਲੈ ਕੇ ਬੈਠੀ ਆ ਜੇ ਕਿ ਉਹਨੇ ਕੋਈ ਗੱਲ ਨਹੀਂ ਆ, ਹੁਣ ਕੀ ਕਰ ਸਕਦਾ ਯਾਰ।
ਆਹੋ, ਵੀ ਚੁੱਪ ਜੇ ਕਰਕੇ।
ਉਹਨਾਂ ਨੂੰ ਮੈਂ ਤੇ ਆਇਆ ਸੀ, ਮਿਲਿਆ ਸੀ ਆਪਣੇ ਇੱਥੇ ਆਟਾ ਆ, ਚੱਕੀ ਤੇ ਆਇਆ ਸੀ ਆਟਾ ਲੈਣ, ਤੇ ਵੀ ਪੁੱਛਣਾ ਕੀ ਆ, ਕੋਈ ਕੁੜੀ ਮਰ ਗਿਆ ਹੋਵੇ ਨਾ, ਧੀ ਪੁੱਤ ਮਰ ਗਿਆ ਹੋਵੇ ਤੇ ਉਹਦਾ ਦੁੱਖ ਕਰਦਾ ਵੀ ਯਾਰ ਬੜੀ ਮਾੜੀ ਗੱਲ ਹੋਈ।
ਹੂੰ। ਹੂੰ। ਅੱਛਾ। ਬੰਦਾ ਪੁੱਛਦਾ ਵੀ ਹੈ। ਇਹੋ ਜਿਹੀ ਗੱਲ ਤੇ ਬੰਦਾ ਪੁੱਛਦਾ ਵੀ ਸ਼ਰਮ ਕਰਦਾ।
ਹੁਣ ਇਹ ਕੀ ਪੁੱਛੂਗਾ ਉਹਨੂੰ? ਮੈਂ ਹੀ ਮਹਾਂ ਜਿਆਦੀ ਉਹ ਨਹੀਂ ਕਰਨ ਦੀ ਲੋੜ, ਹੁਣ ਕੀ ਕਰ ਸਕਦੇ ਆ, ਹੈ ਕਿ ਨਹੀਂ?
ਹੂੰ।
ਕੋਰਟ ਮੈਰਿਜ ਹੀ ਜਿਹਨੇ ਕਰਵਾ ਲਈ ਆ, ਤੇ ਜੇ ਮੈਂ ਕਹਿੰਦਾ ਕੋਰਟ ਮੈਰਿਜ ਨਾ ਅਸਲ 'ਚ ਵਧੀਆ ਹੀ।
ਹੂੰ। ਹੂੰ।
ਜੇ ਉਸ ਤਰ੍ਹਾਂ ਜਾ ਕੇ ਹੁਣ ਉਹ ਬੰਦਾ ਜਿਹੜਾ ਵਾ ਜਿਹਦੇ ਨਾਲ ਵਿਆਹ ਕਰਵਾ ਲਿਆ ਨਾ ਕੋਰਟ ਮੈਰਿਜ, ਉਹ ਛੇਤੀ ਨਾਲ ਇਹ ਨਹੀਂ ਉਹਦੇ ਘਰ ਦੇ ਕਹਿਣਗੇ ਵੀ ਹੁਣ ਤੂੰ ਚੱਲ ਜਾ।
ਹੂੰ। ਚੱਲ ਜਾ।
ਮੰਨ ਲਾ ਜੇ ਉਹ ਧੱਕਾ ਹੀ ਦੇ ਦੇਣਾ ਤੇ ਹੁਣ ਫਿਰ ਕਿੱਧਰ ਜਾਊਗੀ ਕੁੜੀ?
ਹੂੰ। ਇਹ ਕਾਨੂੰਨੀ ਤੌਰ ਤੇ ਹੁਣ ਕੁਝ ਉਹ ਕਰ ਨਹੀਂ ਸਕਦੇ।
ਆ ਨਹੀਂ, ਘਰੋਂ ਨਹੀਂ ਕੱਢ ਸਕਦੇ, ਹੈ ਕਿ ਨਹੀਂ?
ਹੂੰ।
ਤੇ ਬਾਕੀ ਚਲੋ ਧੀਆਂ ਪੁੱਤਾਂ ਨੂੰ ਵੀ ਸਮਝਣਾ ਚਾਹੀਦਾ ਵਾ, ਮਾਂ ਪਿਓ ਨੇ ਇੰਨਾ ਪੜ੍ਹਾਇਆ ਲਿਖਾਇਆ, ਪੈਸਾ ਲਾਇਆ ਸਾਡੇ ਤੇ।
ਤੇ ਮੇਰੇ ਮਾਪੇ ਇੰਨਾ ਸਾਡੇ ਵਾਸਤੇ। ਹੂੰ। ਬੱਚਿਆਂ ਵਾਸਤੇ ਬੜੀ ਗਲਤ ਸੋਚ ਆ, ਬਹੁਤ ਜ਼ਿਆਦੀ।
ਥੋੜਾ ਜਿਹਾ ਨਾ ਆਹੋ ਕਈ ਕੁੜੀ ਘਰਾਂ ਦੇ ਵੀ ਚਲੋ ਅੱਛਾ, ਪਰ ਉਹਨਾਂ ਦੇ ਘਰ ਤੇ ਵੇਖ ਕਿੱਡਾ ਵਧੀਆ ਮਾਹੌਲ, ਗੁਰਦੁਆਰਾ ਸਾਹਿਬ ਜਾਂਦੇ ਆ, ਕਹਿੰਦੇ ਘਰ ਵੀ ਆਓ ਸਗੋਂ। ਕਈ ਯਾਰ ਆ ਵੀ ਕਹਿੰਦਾ ਹੁੰਦਾ ਵੀ ਛੇਤੀ ਕਰੋ ਯਾਰ ਪਾਠ, ਜਾ ਕੇ ਪਾਠ ਕਰਨਾ।
ਹੂੰ।
ਪਰਿਵਾਰ ਬੜਾ ਵਧੀਆ, ਇਹ ਇਹੋ ਜਿਹਾ ਤੇ ਪਤਾ ਹੀ ਨਹੀਂ ਵੀ ਉਹਨਾਂ ਨਾਲ ਵੀ ਆ ਭਾਣਾ ਵਰਤ ਸਕਦਾ।
ਵਧੀਆ। ਹੂੰ।
ਬਾਕੀ ਚਲੋ ਜੋ ਹੋਊਗਾ ਉਹਨਾਂ ਦੇ ਵੀ ਕਿਸਮਤ ਚ, ਹੈ ਕਿ ਨਹੀਂ?
ਕਿਸਮਤ ਚ। ਚੰਗਾ ਫਿਰ ਮੈਂ ਨਾ ਇਹਨਾਂ ਲਾਗੇ ਕਿਸੇ ਦਾ ਬਰਥਡੇ ਆ ਤੇ ਮੈਂ ਦਸ ਮਿੰਟ ਹੋਵਾਂ ਕਿਸੇ ਦੇ ਘਰ।
ਓਹੋ, ਆ ਕੁਰਸੀਆਂ ਉਹਨਾਂ ਦੀਆਂ ਆਈਆਂ ਫਿਰ ਆ ਕਬਰ ਤੇ।
ਹਾਂਜੀ ਹਾਂਜੀ। ਆਹੋ ਆਹੋ। ਉਹਨਾਂ
ਉਹਨੂੰ ਮੈਂ ਪੁੱਛਣ ਡਿਆ ਮੈਂ ਕੀ ਪ੍ਰੋਗਰਾਮ ਆ, ਤੇ ਕਹਿੰਦਾ ਕੁਰਸੀਆਂ ਮੰਗਾਈਆਂ, ਪਤਾ ਤੈਨੂੰ ਕਹਿੰਦਾ ਮੁੰਡੇ ਦਾ।
ਮੁੰਡੇ ਦਾ ਬਰਥਡੇ ਉਹਨਾਂ ਦੇ ਦਾ। ਹਾਂ, ਚਲੋ ਮੈਂ ਦਸ ਮਿੰਟ ਹੋਵਾਂ ਉਹਨਾਂ ਦੇ ਘਰ।
ਅੱਛਾ, ਤੇ ਮੈਂ ਚਾਹ ਜਾਂ ਚਾਹ ਬਣਾ ਲਾ ਪਹਿਲਾਂ ਘੁੱਟ ਕੇ।
ਚਲ ਚਾਹ ਬਣਾ ਦੇਣੀ ਫਿਰ, ਤੇ ਫਿਰ ਮੈਂ ਬਰਥਡੇ ਵਾਲੇ ਘਰ ਚਲ ਜੂੰਗੀ।
ਆ ਤੇ ਮੈਂ ਨਹਾ ਨੂੰ ਲਵਾਂ ਆ, ਮੈਂ ਵੀ ਨਹਾ ਲਾਂ ਫਿਰ।
ਠੀਕ।